ਸ਼੍ਰੋਮਣੀ ਖ਼ਾਲਸਾ ਪੰਚਾਇਤ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜਥੇਦਾਰਾਂ ਦਾ ਬਾਰੇ ਵੀ ਉਹਨਾਂ ਦੀ ਚੋਣ ਵਿਧੀ ਕੀ ਹੋਣੀ ਚਾਹੀਦੀ ਹੈ, ਉਹਨਾਂ ਦਾ ਅਧਿਕਾਰ ਖੇਤਰ ਕੀ ਹੋਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ?
ਕਿ ਜਥੇਦਾਰ ਕੇਵਲ ਜਥੇ ਦਾ ਹੁੰਦਾ, ਅਕਾਲ ਤਖਤ ਇੱਕ ਸੰਸਥਾ ਹੈ, ਉਹਦਾ ਸੇਵਾਦਾਰ ਹੋ ਸਕਦਾ, ਉਹ ਮੁੱਖ ਸੇਵਾਦਾਰ ਵੀ ਹੋ ਸਕਦਾ ਜਾਂ ਉਹਨੂੰ ਹੋਰ ਕੋਈ ਅਹੁਦਾ ਵੀ ਦਿੱਤਾ ਜਾ ਸਕਦਾ।
ਹੂੰ। ਹੂੰ। ਜੀ। ਜੀ।
ਜਦੋਂ ਤੋਂ ਇਹ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ ਆ, ਉਸ ਵੇਲੇ ਜਥੇਦਾਰ ਦਾ ਕੋਈ ਅਹੁਦਾ ਨਹੀਂ ਸੀ।
ਜੀ।
ਸ਼੍ਰੋਮਣੀ ਕਮੇਟੀ ਨੇ ਉੱਨੀ ਸੌ ਬਵੰਜਾ ਦੇ ਵਿੱਚ ਆਪਣੇ ਰਾਜਸੀ ਮਕਸਦਾਂ ਨੂੰ ਹੱਲ ਕਰਨ ਵਾਸਤੇ ਇਹਨੂੰ ਇੱਕ ਜਥੇਦਾਰ ਦੇ ਨਾਮ ਵੱਲੋਂ ਪੁਕਾਰਿਆ ਜਾਣ ਲੱਗਾ ਔਰ ਉਸ ਤੋਂ ਬਾਅਦ ਅੱਜ ਇੰਨਾ ਪ੍ਰਚਲਿਤ ਹੋ ਗਿਆ ਕਿ ਲੋਕਾਂ ਦੇ ਮਨਾਂ ਵਿੱਚ ਇਹ ਤਹਿ ਤੱਕ ਲੱਥ ਗਿਆ ਕਿ ਜਥੇਦਾਰ ਤੋਂ ਇਲਾਵਾ ਸ਼ਾਇਦ ਸਿੱਖ ਕੌਮ ਦੀ ਹੋਂਦ ਹੀ ਨਹੀਂ। ਸ਼ਾਇਦ ਜਿੰਨੇ SGPC ਦੇ ਮੈਂਬਰ ਆ ਜਾਂ ਉੱਥੋਂ ਦੇ ਪ੍ਰਧਾਨ ਆ, ਮੈਨੂੰ ਨਹੀਂ ਪਤਾ ਉਹ ਕਿਹੜੇ ਜੱਗ 'ਚ ਰਹਿੰਦੇ ਆ, ਉਹ ਲੋਕਾਂ ਦੀ ਸਿੱਖਾਂ ਦੀ ਆਵਾਜ਼ ਵੱਲ ਜਾਂ ਸਿੱਖਾਂ ਦੀ ਜਿਹੜੀ ਅੰਦਰੂਨੀ ਵਿਚਾਰ ਆ, ਜਿਹਨਾਂ ਦੀ ਭਾਵਨਾ ਉੱਥੋਂ ਤੱਕ ਪਹੁੰਚਦੇ ਹੀ ਨਹੀਂ। ਉਹ ਕੇਵਲ ਉਹ ਉੱਥੋਂ ਇੱਕ ਪਰਿਵਾਰ ਦੇ ਦਾਇਰੇ ਦੀ ਦਿਸ਼ਾ ਦਰਸਾਉਣ ਦੇ ਅਧੀਨ ਹੀ ਗੁਲਾਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ। ਅੱਜ ਸ਼੍ਰੋਮਣੀ ਖ਼ਾਲਸਾ ਪੰਚਾਇਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਅਠਾਈ ਸੈਕਟਰ ਵਿਖੇ। ਸਾਚਾ ਤਖਤ ਸੱਚੀ ਪਾਤਸ਼ਾਹੀ, ਸੱਚ ਖਜ਼ੀਨਾ ਸਾਚਾ ਸ਼ਾਹੀ, ਸੱਚਾ ਤਖਤ ਰਚਾਇਆ ਬੈਸਨ ਕੋ ਜਾਈ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ। ਉਸ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਹਾਨ ਤਖਤ ਆ, ਉਸ ਮਹਾਨ ਤਖਤ ਦੀ ਜਿਹੜੀ ਮਰਿਆਦਾ ਵਾ, ਉਸ ਮਹਾਨ ਤਖਤ ਬਾਰੇ ਜੋ ਅੱਜ ਉੱਥੋਂ ਦੇ ਤਖਤ ਸਾਹਿਬਾਨਾਂ ਦੇ ਜਥੇਦਾਰ ਲਾਏ ਜਾਂਦੇ ਆ, ਜਿਹਨੂੰ ਮੁੱਖ ਸੇਵਾਦਾਰ ਵੀ ਕਿਹਾ ਜਾਂਦਾ ਵਾ, ਅੱਜ ਲਗਾਤਾਰ ਉਸ ਜਥੇਦਾਰੀ ਤੇ ਨਿਘਾਰਤਾ ਵੱਲ ਔਰ ਜਥੇਦਾਰ ਜਿਹੜਾ ਸ਼ਬਦ ਆ, ਉਸ ਸ਼ਬਦ ਦੀ ਕਿਵੇਂ ਦੁਰਵਰਤੋਂ ਕੀਤੀ ਜਾ ਰਹੀ ਹੈ ਔਰ ਉਸ ਸ਼ਬਦ ਦੀ ਚੋਣ ਵਿਧੀ ਕੀ ਹੋਣੀ ਚਾਹੀਦੀ ਹੈ, ਸ਼ਬਦ ਦਾ ਜਥੇਦਾਰ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ ਔਰ ਜਥੇਦਾਰ ਦਾ ਅਹੁਦਾ ਕੀ ਹੈ, ਇਹ ਸਾਰੇ ਮਸਲਿਆਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਸਤਿਕਾਰਯੋਗ ਸਾਡੇ ਬਾਪੂ ਜੀ ਸਰਦਾਰ ਸਰਦਾਰ ਸੁਖਦੇਵ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹ ਸ਼੍ਰੋਮਣੀ ਖ਼ਾਲਸਾ ਪੰਚਾਇਤ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜਥੇਦਾਰਾਂ ਦਾ ਬਾਰੇ ਵੀ ਉਹਨਾਂ ਦੀ ਚੋਣ ਵਿਧੀ ਕੀ ਹੋਣੀ ਚਾਹੀਦੀ ਹੈ, ਉਹਨਾਂ ਦਾ ਅਧਿਕਾਰ ਖੇਤਰ ਕੀ ਹੋਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆਪ ਜੀ ਦੇ ਚੈਨਲ ਦਾ ਔਰ ਆਪ ਦੇ ਸਰੋਤਿਆਂ ਦਾ।
ਜੀ।
ਔਰ ਮੇਰੀ ਬੇਨਤੀ ਹੈ ਕਿ ਥੋੜ੍ਹਾ ਧਿਆਨ ਦੇ ਨਾਲ ਸੁਣਨਾ, ਇਹ ਬਹੁਤ ਹੀ ਲਾਈਵ ਇਸ਼ੂ ਆ, ਭਾਵ ਕਿ ਸੀਰੀਅਸ ਇਸ਼ੂ ਆ।
ਜੀ।
ਜਿਵੇਂ ਕੋਈ ਐਮਰਜੈਂਸੀ ਵਿੱਚ ਕੋਈ ਪੇਸ਼ੈਂਟ ਪਿਆ ਹੋਵੇ ਤਾਂ ਉਹਦੀ ਜਿਹੜੀ ਸਭ ਤੋਂ ਪਹਿਲੇ ਸਿਹਤ ਵਾਸਤੇ ਹੁੰਦੀ ਆ, ਉਸੇ ਤਰ੍ਹਾਂ ਹੀ ਸਾਡੇ ਜਿਹੜੇ ਇਸ ਕਹੇ ਜਾਂਦੇ ਜਥੇਦਾਰ ਦੀ, ਅਕਾਲ ਤਖਤ ਦੇ ਜਥੇਦਾਰ ਦੀ ਸਿਹਤ ਜਿਹੜੀ ਆ ਉਹ ਐਮਰਜੈਂਸੀ 'ਚ ਆ ਔਰ ਉਹਨੂੰ ਇੰਨੀ ਹੈਲਪ ਚਾਹੀਦੀ ਆ ਤਾਂ ਕਿ ਉਹ ਸਰਵਾਈਵ ਕਰ ਸਕੇ।
ਜੀ।
ਉਸ ਵਾਸਤੇ ਖਾਲਸਾ ਪੰਚਾਇਤ ਨੇ ਜਿਹੜੀਆਂ ਪਿੱਛੇ ਜੇ SGPC ਦੇ ਪ੍ਰਧਾਨ ਧਾਮੀ ਵੱਲੋਂ ਮੰਗੀਆਂ ਗਈਆਂ ਵੀ ਇਹਦੇ ਸਾਨੂੰ ਸਲਾਹ ਦਿੱਤੀ ਜਾਵੇ, ਸੁਜੈਸ਼ਨ ਦਿੱਤੀਆਂ ਜਾਣ, ਇਹ ਵਿਧੀ ਵਿਧਾਨ ਹੋਵੇ, ਕੀ ਹੋਵੇ, ਉਹਦੇ ਬਾਰੇ ਡਿਟੇਲ ਦੇ ਵਿੱਚ ਇਹ ਪ੍ਰੈਸ ਨੋਟ ਵੀ ਦਿੱਤਾ। ਬਰੀਫ ਦੇ ਵਿੱਚ ਇਹ ਕਹਿਣਾ ਬਣਦਾ ਹੈ ਕਿ ਜਥੇਦਾਰ ਕੇਵਲ ਜਥੇ ਦਾ ਹੁੰਦਾ, ਅਕਾਲ ਤਖਤ ਇੱਕ ਸੰਸਥਾ ਹੈ, ਉਹਦਾ ਸੇਵਾਦਾਰ ਹੋ ਸਕਦਾ, ਉਹ ਮੁੱਖ ਸੇਵਾਦਾਰ ਵੀ ਹੋ ਸਕਦਾ ਜਾਂ ਉਹਨੂੰ ਹੋਰ ਕੋਈ ਅਹੁਦਾ ਵੀ ਦਿੱਤਾ ਜਾ ਸਕਦਾ।
ਜੀ ਜੀ।
ਦੂਸਰੀ ਗੱਲ, ਜਦੋਂ ਤੋਂ ਇਹ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ ਆ, ਉਸ ਵੇਲੇ ਜਥੇਦਾਰ ਦਾ ਕੋਈ ਅਹੁਦਾ ਨਹੀਂ ਸੀ।
ਜੀ।
ਸ਼੍ਰੋਮਣੀ ਕਮੇਟੀ ਨੇ ਉੱਨੀ ਸੌ ਬਵੰਜਾ ਦੇ ਵਿੱਚ ਆਪਣੇ ਰਾਜਸੀ ਮਕਸਦਾਂ ਨੂੰ ਹੱਲ ਕਰਨ ਵਾਸਤੇ ਇਹਨੂੰ ਇੱਕ ਜਥੇਦਾਰ ਦੇ ਨਾਮ ਵੱਲੋਂ ਪੁਕਾਰਿਆ ਜਾਣ ਲੱਗਾ ਔਰ ਉਸ ਤੋਂ ਬਾਅਦ ਅੱਜ ਇੰਨਾ ਪ੍ਰਚਲਿਤ ਹੋ ਗਿਆ ਕਿ ਲੋਕਾਂ ਦੇ ਮਨਾਂ ਵਿੱਚ ਇਹ ਤਹਿ ਤੱਕ ਲੱਥ ਗਿਆ ਕਿ ਜਥੇਦਾਰ ਤੋਂ ਇਲਾਵਾ ਸ਼ਾਇਦ ਸਿੱਖ ਕੌਮ ਦੀ ਹੋਂਦ ਹੀ ਨਹੀਂ, ਜਦੋਂ ਕਿ ਨਹੀਂ, ਹੋਂਦ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਦੇ ਨਾਲ ਆ, ਗੁਰੂ ਗ੍ਰੰਥ ਸਾਹਿਬ ਦੇ ਗਿਆਨ ਦੇ ਨਾਲ ਆ। ਤੇ ਜਿਹੜਾ ਉੱਥੋਂ ਦਾ ਮੁੱਖ ਸੇਵਾਦਾਰ ਹੋਵੇ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਗਿਆਨ, ਉਸ ਦੇ ਉਪਦੇਸ਼ ਦੀ ਛਤਰ ਛਾਂ ਹੇਠ ਹੀ ਆਪਣੀ ਕਿਰਿਆਸ਼ਾਲੀ ਉਹ ਕਰੇ ਤਾਂ। ਪਰ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹ ਸਾਰਿਆਂ ਨੂੰ ਪਤਾ, ਮੈਂ ਉਹਦੇ ਨਾ ਜ਼ਿਆਦਾ ਜਾਵਾਂ। ਸੋ ਇਸ ਵੇਲੇ ਸਾਡਾ ਸਿੱਖ ਕੌਮ ਦਾ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਤੇ ਅਗਵਾਈ ਮੰਨਦੇ ਨੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ਼ਮੇਸ਼ ਪਿਤਾ ਜੀ ਤੱਕ ਗੁਰੂ ਗ੍ਰੰਥ ਸਾਹਿਬ, ਉਹਨਾਂ ਸਾਰਿਆਂ ਦੇ ਵਾਸਤੇ ਬੜਾ ਚਿੰਤਾ ਦਾ ਵਿਸ਼ਾ, ਕਿਉਂਕਿ ਇਹਨੂੰ ਇਸ ਤਰ੍ਹਾਂ ਗਿਆ ਜੀ ਇਹਦੀ ਤਾਜਪੋਸ਼ੀ, ਤਾਜਪੋਸ਼ੀ ਦਾ ਮਤਲਬ ਹੀ ਕੋਈ ਨਹੀਂ, ਉਹਨੂੰ ਜ਼ਿੰਮੇਵਾਰੀ ਸੌਂਪੀ ਜਾਣੀ। ਤਾਜਪੋਸ਼ੀ ਤੇ ਜਦੋਂ ਇੱਕ ਗੁਰੂ ਤੋਂ ਦੂਸਰੇ ਗੁਰੂ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ, ਉਸ ਵੇਲੇ ਤਾਜਪੋਸ਼ੀ ਨਹੀਂ ਸੀ। ਅੱਜ ਹਰ ਬੰਦਾ ਤਾਜਪੋਸ਼ੀ ਤਾਜਪੋਸ਼ੀ, ਇਹੋ ਜਿਹਾ ਕੋਈ ਵਿਧਾਨ ਨਹੀਂ ਤਾਜਪੋਸ਼ੀ ਦਾ। ਉਹ ਉੱਥੋਂ ਦਾ ਜਿਹੜਾ ਮੁੱਖ ਸੇਵਾਦਾਰ ਆ, ਉਹ ਕੌਮ ਨੂੰ ਇੱਕ ਕਿਸਮ ਦਾ ਰਿਪਰੈਜ਼ੈਂਟੇਟਿਵ ਆ, ਕੌਮ ਦਾ ਇੱਕ ਕਿਸਮ ਦਾ ਨੁਮਾਇੰਦਾ, ਕੌਮ ਦੇ ਬਿਹਾਫ ਤੇ ਕੌਮ ਦੀਆਂ ਲੋੜਾਂ ਅਨੁਸਾਰ ਸਮੇਂ-ਸਮੇਂ ਅਨੁਸਾਰ ਉਹ ਆਪਣੀ ਕਿਰਿਆਸ਼ੀਲ ਹੋਵੇ, ਪਰ ਉਹ ਇਕੱਲਾ ਸੁਪਰੀਮ ਨਹੀਂ ਹੋ ਸਕਦਾ, ਕਿਉਂ ਗੁਰੂ ਗੋਬਿੰਦ ਸਿੰਘ ਤੋਂ ਇਹ ਪੰਜ ਪ੍ਰਧਾਨੀ ਆ। ਇਸ ਕਰਕੇ ਜੋ ਇਹਦੇ ਵਿੱਚ ਰਾਏ ਦਿੱਤੀ ਆ, ਉਹ ਪੰਜ ਪ੍ਰਧਾਨੀ ਨੂੰ ਹੀ ਅੱਗੇ ਰੱਖ ਕੇ ਦਿੱਤਾ ਕਿ ਇੱਕ ਬੋਰਡ ਹੋਵੇ, ਸਮੁੱਚੀ ਸਿੱਖ ਕੌਮ, ਸਮੁੱਚੇ ਸੰਸਾਰ ਵਿੱਚ ਜਿਹੜੇ ਸਿੱਖ ਵਸਦੇ ਨੇ ਉਹਨਾਂ ਦੇ ਸਰਬੱਤ ਖਾਲਸਾ ਜੀ ਤਰੇ ਤੇ ਉਹਨਾਂ ਦੇ ਚੁਣਦੇ ਨੁਮਾਇੰਦੇ ਹੋਣ, ਉਹ ਆਪਣੀਆਂ ਰਾਵਾਂ ਦੇਣ, ਉਹ ਫਿਰ ਰਾਵਾਂ ਹਰ ਇੱਕ ਸਬਜੈਕਟ ਦੇ ਕੋਈ ਸਪੈਸ਼ਲਿਸਟ ਹੋਣ, ਜਿਵੇਂ ਉਹਨਾਂ ਨੇ ਕਿਹਾ ਵੀ ਐਜੂਕੇਸ਼ਨ ਦਾ ਹੋਵੇ, ਸਾਇੰਸ ਦਾ ਹੋਵੇ ਜਾਂ ਹੋਰ ਕਿਸੇ ਫੀਲਡ ਦਾ ਹੋਵੇ, ਰਾਜਸੀ ਦਾ ਹੋਵੇ, ਤਾਂ ਕਿ ਜਿਹੜਾ ਵੀ ਫੈਸਲਾ ਉੱਥੋਂ ਅਕਾਲ ਤਖਤ ਤੋਂ ਸੁਣਾਇਆ ਜਾਣਾ ਚਾਹੀਦਾ ਉਹ ਇਸ ਤਰ੍ਹਾਂ ਹੋਵੇ ਕਿ ਈਵਨ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਉਹਦੇ ਨਾਲੋਂ ਸੁਪੀਰੀਅਰ ਹੋਵੇ, ਤਾਂ ਕਿ ਉਹ 'ਤੇ ਕੋਈ ਕਿੰਤੂ ਹੀ ਨਾ ਹੋਵੇ।
ਜੀ। ਹੂੰ।
ਹਾਲਾਂਕਿ ਸੁਪਰੀਮ ਕੋਰਟ ਦੇ ਜੱਜ ਨੇ ਵੀ ਫੈਸਲੇ ਜਿੰਨੇ ਆ ਕੰਸਟੀਟਿਊਸ਼ਨ ਦੇ ਅਧੀਨ ਦੇਣੇ ਆ। ਇਸੇ ਤਰ੍ਹਾਂ ਉਹ ਜਿਹੜਾ ਬੋਰਡ ਸਲਾਹ ਕਰੇਗਾ, ਉਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤਾਲੀਮ ਆ, ਗੁਰੂ ਗ੍ਰੰਥ ਸਾਹਿਬ ਜਿਹੜੀ ਸਿੱਖਿਆ, ਉਹਦੇ ਅਧੀਨ ਹੀ ਫੈਸਲੇ ਕਰਨਗੇ। ਤਾਂ ਉਹ ਫੈਸਲੇ ਇੱਕੋ ਸਮਝ ਲਓ ਮੁਖੀ ਕਹਿ ਲਓ, ਹੈੱਡ ਬੈਸਟ ਅਮੋਂਗ ਅਦਰਸ, ਜਿਵੇਂ ਪ੍ਰਾਈਮ ਮਿਨਿਸਟਰ ਦੀ ਆ, ਪ੍ਰਾਈਮ ਮਿਨਿਸਟਰ ਆਪਣੇ ਆਪ 'ਚ ਕੋਈ ਨਹੀਂ, ਉਹ ਇੱਕ ਕੈਬਨਿਟ ਦਾ ਮੁਖੀ ਆ। ਇਸੇ ਤਰ੍ਹਾਂ ਹੀ ਜਥੇਦਾਰ ਜਾਂ ਮੁੱਖ ਸੇਵਾਦਾਰ ਉਹ ਕੌਮ ਨੂੰ ਔਰ ਉਹਨਾਂ ਨੂੰ ਰਿਪਰੈਜ਼ੈਂਟ ਕਰੇਗਾ, ਹਰ ਇੱਕ ਵਿਸ਼ਾ ਕੋ ਕੀਤਾ ਜਾਏਗਾ। ਰਹੀ ਗੱਲ ਅੱਜ ਦੇ ਮੌਜੂਦਾ ਹਾਲਾਤ ਦੇ ਵਿੱਚ, ਜਿੰਨੀ ਦੁਰਵਰਤੋਂ ਰਾਜਸੀ ਕੰਮਾਂ ਵਾਸਤੇ ਇਸ ਸੰਸਥਾ ਦੀ ਕੀਤੀ ਗਈ ਆ, ਉਨੀ ਹੀ ਇਸ ਸੰਸਥਾ ਨੂੰ ਲੋਕਾਂ ਦੇ ਮਨਾਂ ਵਿੱਚ ਦਰਕਨਾਰ ਕਰ ਦਿੱਤਾ, ਇਹਦੀ ਵੈਲਿਊ ਇੰਨੀ ਖਤਮ ਕਰਤੀ ਆ ਕਿ ਜਿਵੇਂ ਪਹਿਲਾਂ ਗੁਰਦੁਆਰਿਆਂ ਦੀ ਸੇਵਾ ਵਾਸਤੇ ਜਦੋਂ ਸਿੰਘ ਜਿਹੜੇ ਉਹ ਜੰਗਾਂ ਜੂਝਦੇ ਸੀ ਤੇ ਉਹ ਸਨਾਤਨੀ ਵਿਚਾਰਧਾਰਾ ਦੇ ਜਾਂ ਜਿਹੜੇ ਆਪਣੇ ਨੂੰ ਨਿਰਮਲ ਕਹਿੰਦੇ ਨੇ ਉਹਨਾਂ ਦੀ ਵਿਚਾਰਧਾਰਾ ਤੇ ਗੁਰਦੁਆਰਿਆਂ ਦਾ ਕਬਜ਼ਾ ਹੋ ਗਿਆ।
ਜੀ। ਹਾਂਜੀ।
ਬਾਅਦ 'ਚ ਕੀ ਬਣਿਆ ਸਾਨੂੰ ਪਤਾ ਹੀ ਹੈ ਕਿ ਉਹਨੂੰ ਗੁਰੂ ਗੋਬਿੰਦ ਸਿੰਘ ਨੂੰ ਆਪ ਮਿਟਾਉਣਾ ਪਿਆ, ਮਸੰਦ ਸਿਸਟਮ ਜਿਹਨੂੰ ਕਿਹਾ। ਐਕਚੁਅਲੀ ਮਸੰਦ ਸਿਸਟਮ ਉਹ ਸੀ ਜਿਹੜੀ ਸਭ ਤੋਂ ਵਧੀਆ ਚੰਗੀ ਦੇਖ ਰੇਖ ਸਿੱਖ ਕੌਮ ਦੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਕਰੇ, ਤੋਂ ਕਰਦੇ ਵੀ ਰਹੇ, ਪਰ ਜਦੋਂ ਉਹ ਕਰਪਟ ਹੋਵੇ ਗੁਰੂ ਸਾਹਿਬ ਨੇ ਉਹਨੂੰ ਮਿਟਾਇਆ।
ਜੀ।
ਇਸੇ ਤਰ੍ਹਾਂ ਹੀ ਅੱਜ ਇੰਨਾ ਮਤਲਬ ਲੋਕਾਂ ਦੇ ਮਨਾਂ ਤੋਂ ਲਹਿ ਚੁੱਕਾ ਜਾਂ ਇਹਦੀ ਦੁਰਵਰਤੋਂ ਹੋ ਚੁੱਕੀ ਆ। ਸੋ ਇਸ ਤੋਂ ਜਲਦੀ ਤੋਂ ਜਲਦੀ ਨਿਜਾਤ ਹੋਵੇ, ਇਹਦੇ ਤਾਂ ਸਹੀ ਵਿਧੀ ਵਿਧਾਨ ਜਿਵੇਂ ਹੁਣੇ ਖਾਲਸਾ ਪੰਚਾਇਤ ਨੇ ਪ੍ਰੈਸ ਨੋਟ ਨਹੀਂ ਕੀਤਾ ਜਾਂ ਹੋਰ ਵਰਲਡ ਲੈਵਲ ਤੇ ਜਿੰਨੇ ਵੀ ਸੁਝਾਅ ਆਉਂਦੇ ਨੇ ਉਹਨਾਂ ਸਾਰਿਆਂ ਨੂੰ ਇੱਕ ਕਮੇਟੀ ਹੋਵੇ ਔਰ ਕਮੇਟੀ ਜਿਹੜੀ ਨਿਰਪੱਖ ਹੋਵੇ, ਵਿਦਵਾਨਾਂ ਦੀ ਹੋਵੇ, ਉਹ ਕੇਵਲ SGPC ਦੇ ਚੁਣੇ ਨੁਮਾਇੰਦੇ ਦੀ ਨਾ ਹੋਵੇ, ਜਿਹੜੀ ਇਹਨਾਂ ਦੀ ਘੋਖ ਕਰਨ ਇਸ ਤੋਂ ਅੱਗੇ ਵਿਧੀ ਵਿਧਾਨ ਪਾਉਣ, ਜਿੰਨੀ ਛੇਤੀ ਹੋ ਜਾਵੇ ਉਨਾ ਹੀ ਚੰਗਾ।
ਜੀ।
ਦੂਸਰੀ ਗੱਲ ਕਿ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਸੀ ਮਹਾਨ ਕੋਸ਼ ਦਾ, ਸਿੱਖ ਕੌਮ ਨੂੰ ਇਹਨੂੰ ਕੋਈ ਧਿਆਨ ਨਹੀਂ ਇਹਦੇ ਵੱਲ, SGPC ਵੱਲ ਇਹਦੇ ਵੱਲ ਕੋਈ ਧਿਆਨ ਨਹੀਂ। ਅਗਰ ਉਹ ਸਾਡਾ ਮਹਾਨ ਕੋਸ਼ ਦੇ ਵਿੱਚ ਹੀ ਤਰਮੀਮ ਜਾਂ ਗਲਤੀਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਸਾਨੂੰ ਕੱਲ੍ਹ ਨੂੰ ਅਸੀਂ ਕੀ ਰੈਫਰ ਕਰਾਂਗੇ, ਅਸੀਂ ਕੀ ਉਹਦਾ ਦ੍ਰਿਸ਼ਟਾਂਤ ਦੇਵਾਂਗੇ, ਉਹਦੇ ਵੱਲ ਕੋਈ ਧਿਆਨ ਨਹੀਂ। ਸਾਡੇ ਵੀਰ ਅਮਰਜੀਤ ਸਿੰਘ ਜੀ ਹੋਣੀ ਚੰਡੀਗੜ੍ਹ ਤੋਂ ਇਹੀ ਖਾਲਸਾ ਪੰਚਾਇਤ ਦੇ ਵੀਰ ਇਹ ਕੋਰਟ 'ਚ ਵੀ ਗਏ, ਉਹਨਾਂ ਨੇ ਮੰਨ ਵੀ ਲਿਆ, ਲੇਕਿਨ ਪਨਾਲਾ ਉੱਥੇ ਦਾ ਉੱਥੇ। ਸੋ ਇਹੋ ਜਿਹੇ ਵਿਸ਼ੇ ਜਿਹੜੇ ਆ ਉਹ ਅਕਾਲ ਤਖਤ ਦਾ ਜਿਹੜਾ ਮੁੱਖ ਸੇਵਾਦਾਰ ਆ ਉਹ ਪ੍ਰਮੁੱਖ ਤੌਰ ਤੇ ਲਏਗਾ, ਜਿਹੜਾ ਕਿ ਆਉਣ ਵਾਲੇ ਸਮੇਂ ਵਿੱਚ।
ਵੀਰ ਜੀ, ਗੱਲ ਇੱਦਾਂ ਵਾ ਵੀ ਜਦੋਂ ਆਪਾਂ ਜਥੇਦਾਰਾਂ ਦੀ ਚੋਣ ਹੁੰਦੀ ਹੈ, ਵੇਖਣ 'ਚ ਇਹ ਆਉਂਦਾ ਵੀ ਇੱਕ ਧੜੇ ਵੱਲੋਂ ਜਾਂ ਇੱਕ ਸੰਪਰਦਾ ਦੇ ਜਥੇਦਾਰ ਹੀ ਉੱਥੇ ਜ਼ਿਆਦਾ ਲੱਗਦੇ ਆ, ਤੇ ਬਹੁਤੀ ਵਾਰ ਜਿਹੜੇ ਸੰਪਰਦਾ ਦੇ ਜਥੇਦਾਰ ਫਿਰ ਉਹ ਸੰਪਰਦਾਵਾਂ ਦੀਆਂ ਬੋਲੀਆਂ ਬੋਲਦੇ ਆ ਜਾਂ ਆਪਣੀ ਸ- ਸੰਸਥਾ ਨੂੰ ਜ਼ਿਆਦਾ ਵਡਿਆਉਂਦੇ ਆ, ਪੰਥ ਦੇ ਉਹ ਜਦੋਂ ਕਿ ਗੱਲ ਕਰਨ ਦੀ ਬਹੁਤ ਘੱਟ ਵੇਖਣ ਜਾਂਦੇ।
ਵੀਰ ਜੀ, ਇਸ ਤਰ੍ਹਾਂ ਵਸਤੂ ਅੰਦਰ ਵਸ ਸਮਾਵੇ ਦੂਜੀ ਹੋਵੇ ਪਾਸ, ਜੋ ਭਾਂਡੇ ਵਿੱਚ ਪਿਆ ਉਹੀ ਬਾਹਰ ਨਿਕਲਣਾ। ਉਹਨਾਂ ਦੇ ਭਾਂਡੇ ਦੇ ਵਿੱਚ ਜੋ ਸੰਪਰਦਾ ਦੀ ਸਿੱਖਿਆ ਉਹੀ ਪਈ ਆ। ਸੰਪਰਦਾ ਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਨੂੰ ਘੱਟ ਸਿੱਖਿਆ, ਆਪਣੀ ਸੰਪਰਦਾ ਦੇ ਜਿਹੜੇ ਅਸੂਲ ਆ ਉਹ ਗਲਤ ਹੈ ਜਾਂ ਠੀਕ ਆ, ਉਹਨਾਂ ਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ। ਸਾਡੇ ਮਹਾਂਪੁਰਖ, ਸਾਡੇ ਵੱਡੇ, ਸਾਡੇ ਬ੍ਰਹਮ ਗਿਆਨੀ, ਉਹਨਾਂ ਨੂੰ ਇਹਦੇ ਨਾਲ ਜ਼ਿਆਦਾ ਸਰੋਕਾਰ ਹੈ। ਇਸ ਕਰਕੇ ਜਿਹੜੀ ਵਸਤੂ ਉਹਨਾਂ ਦੇ ਅੰਦਰ ਉਹੀ ਬਾਹਰ ਆਉਣੀ ਆ ਤੇ ਵਸਤੂ ਹੀ ਉਹ ਸੰਪਰਦਾਈ ਆ, ਇਸ ਕਰਕੇ ਉਹਨਾਂ ਨੂੰ ਪੰਥ ਦਾ ਕੋਈ ਖਿਆਲ ਨਹੀਂ। ਤੇ ਕਿੰਨਾ ਚੰਗਾ ਹੋਵੇ ਕਿ ਉਹ ਵੀ ਇਸ ਗੱਲ ਨੂੰ ਅਹਿਮੀਅਤ ਦੇਣ, ਸੰਪਰਦਾਈ ਵੀ ਇਸ ਗੱਲ ਨੂੰ ਅਹਿਮੀਅਤ ਦੇਣ। ਸਾਡਾ ਸਭ ਦਾ ਸਾਂਝਾ ਗੁਰੂ ਗੁਰੂ ਗ੍ਰੰਥ ਸਾਹਿਬ ਆ, ਨਾ ਕਿ ਕੋਈ ਮੁਖੀ ਕਿਸੇ ਡੇਰੇ ਦਾ ਜਾਂ ਈਵਨ SGPC ਦਾ ਮੁਖੀ।
ਜੀ।
ਜੇ ਸਾਡਾ ਧਿਆਨ ਉੱਧਰ ਹੋਏਗਾ ਫਿਰ ਉਹਦੇ ਕੋਲ ਆਪਾਂ ਗਲਤੀਆਂ ਦੀ ਵੀ ਘੱਟ ਆਸ ਰੱਖ ਸਕਦੇ ਹਾਂ। ਪਰ ਟੂ ਐਰ is human, ਭੁੱਲਣ ਅੰਦਰ ਸਭ ਕੋ ਅਭੁੱਲੂ ਗੁਰੂ ਕਰਤਾਰ।
ਸਭ ਕੁਝ ਭੁੱਲਣਾ ਆ ਰਿਹਾ ਕੇਵਲ ਗੁਰੂ ਤੋਂ ਇਲਾਵਾ। ਸੋ ਇਸ ਕਰਕੇ ਕੋਸ਼ਿਸ਼ ਇਹ ਕੀਤੀ ਜਾਵੇ ਤਾਂ ਕਿ ਉਹ ਡਿਕਟੇਟਰ ਨਾ ਬਣੇ। Absolute power makes a man absolute corrupt, ਉਹੀ ਅੱਜ ਸਾਡੀ ਹਾਲਤ ਹੈ। ਉਹਨੂੰ ਅਵੋਇਡ ਕਰਨ ਵਾਸਤੇ ਇਹ ਕੋਸ਼ਿਸ਼ ਕੀਤੀ ਗਈ।
ਧਾਮੀ ਸਾਹਿਬ ਨੇ ਗੱਲ ਕਹੀ ਹੈ ਵੀ ਜਥੇਦਾਰ ਦੀ ਚੋਣ ਵਿਧੀ ਵਾਸਤੇ ਸਾਨੂੰ ਸੁਝਾਅ ਦਿੱਤੇ ਜਾਣ।
ਜੀ।
ਜਿਹੜੇ ਤੁਹਾਡੇ ਸੁਝਾਅ ਆ, ਇਹ ਇੱਕ ਪੰਜ ਸੱਤ ਪੰਨਿਆਂ ਦਾ ਜਿਹੜਾ ਤੁਸੀਂ ਸੱਤ ਪੰਨਿਆਂ ਦਾ ਵਾ, ਇਹ ਜਥੇ ਹੁਣ ਦੇਖਣ 'ਚ ਆਊਗਾ ਵੀ ਕਿ SGPC ਇਸ ਨੂੰ ਮੰਨਦੀ ਹੈ, ਪ੍ਰਮਾਣਤਾ ਦਿੰਦੀ ਹੈ ਜਾਂ ਇੱਕ ਬਿਆਨ ਤੱਕ ਹੀ ਸੀਮਿਤ ਰਹਿ ਜਾਏਗਾ?
ਸੱਤ ਪੰਨੇ ਦਾ। ਹਾਂਜੀ,
ਕਿਉਂਕਿ ਬਹੁਤੀ ਵਾਰ ਬਿਆਨ ਦਿੱਤੇ ਜਾਂਦੇ ਆ ਵੀ ਪੰਥ ਨੂੰ ਖੁਸ਼ ਕਰਨ ਦੇ ਲਈ ਵੀ ਸਾਨੂੰ ਸੁਝਾਅ ਦਿਓ ਜੇ ਅਸੀਂ ਜਥੇਦਾਰਾਂ ਦੀ ਚੋਣ ਵਿਧੀ ਜਿਹੜੀ ਹੈ ਸਹੀ ਤਰੀਕੇ ਨਾਲ ਕੀਤੀ ਜਾਵੇ।
ਤੁਸੀਂ ਬਿਲਕੁਲ ਸਹੀ ਫਰਮਾਇਆ। ਇਹ ਲੋਕਾਂ ਦਾ ਧਿਆਨ ਸਿਰਫ ਲਾਂਭੇ ਕਰਨ ਵਾਸਤੇ ਤਾਂ ਕਿ ਉਹਨਾਂ ਦੇ ਸਿਰ 'ਚ ਸੁਆਹ ਘੱਟ ਪਵੇ ਜਾਂ ਸੁਆਹ ਘੱਟ ਪੈਣੀ ਚਾਲੂ ਹੋ ਜਾਏ। ਕੀ ਕਰਨਾ, ਸਤਿਗੁਰੂ ਮਿਹਰ ਕਰੇ ਕਿ ਉਹ ਸਹੀ ਇਹ ਸੇਧ ਲੈਣ ਔਰ ਸਹੀ ਦਿਸ਼ਾ ਵੱਲ ਹੀ ਕਦਮ ਪੁੱਟਣ ਤਾਂ ਕਿ ਕੌਮ ਦੀ ਤਰਾਸਦੀ ਦਾ ਹੱਲ ਨਿਕਲ ਸਕੇ।
ਜੀ।
ਮੇਰੀ ਜੀ ਨੇ ਬੜਾ ਸੋਹਣਾ ਉਹਨੇ ਬਿਆਨ ਕੀਤਾ ਸੀ ਕਿ ਪੀਟੀਸੀ ਚੈਨਲ ਬਾਰੇ ਕੀ ਹੋਇਆ, ਆਪ ਸਭ ਸਾਰੇ ਜਾਣਦੇ ਹੋ। ਉਦੋਂ ਇਸੇ ਪ੍ਰਧਾਨ ਨੇ ਕੀ ਕਿਹਾ ਸੀ, ਅੱਜ ਨਤੀਜਾ ਕੀ ਆ? ਕਿਤੇ ਇਹ ਵੀ ਨਾ ਇਸ ਤਰ੍ਹਾਂ ਹੋਵੇ, ਇਸ ਚੀਜ਼ ਦਾ ਖਦਸ਼ਾ। ਸੋ ਅਸੀਂ ਬੇਨਤੀ ਵੀ ਕਰਦੇ ਹਾਂ ਔਰ ਸਟ੍ਰੈਸ ਵੀ ਕਰਦੇ ਹਾਂ ਕਿ ਕਿਤੇ ਉਸ ਵਾਂਗ ਹੀ ਨਾ ਹੋਵੇ, ਇਹਨੂੰ ਸੀਰੀਅਸਲੀ ਲਿਆ ਜਾਵੇ ਔਰ ਕੌਮ ਦੀ ਸਮੁੱਚੇ ਸਿੱਖ ਸੰਸਾਰ ਦੇ ਵਿੱਚ ਸ਼ਾਇਦ ਜਿੰਨੇ SGPC ਦੇ ਮੈਂਬਰ ਆ ਜਾਂ ਉੱਥੋਂ ਦੇ ਪ੍ਰਧਾਨ ਆ, ਮੈਨੂੰ ਨਹੀਂ ਪਤਾ ਉਹ ਕਿਹੜੇ ਜੱਗ 'ਚ ਰਹਿੰਦੇ ਆ, ਉਹ ਲੋਕਾਂ ਦੀ ਸਿੱਖਾਂ ਦੀ ਆਵਾਜ਼ ਵੱਲ ਜਾਂ ਸਿੱਖਾਂ ਦੀ ਜਿਹੜੀ ਅੰਦਰੂਨੀ ਵਿਚਾਰ ਆ, ਜਿਹਨਾਂ ਦੀ ਭਾਵਨਾ ਉੱਥੋਂ ਤੱਕ ਪਹੁੰਚਦੇ ਹੀ ਨਹੀਂ। ਉਹ ਕੇਵਲ ਉਹ ਇੱਕ ਪਰਿਵਾਰ ਦੇ ਦਾਇਰੇ ਦੀ ਦਿਸ਼ਾ ਦਰਸਾਉਣ ਦੇ ਅਧੀਨ ਹੀ ਗੁਲਾਮ ਨੇ। ਤਾਂ ਇਹ ਉਸ ਉਸ ਤੋਂ ਨਿਜਾਤ ਹੋਣੀ ਚਾਹੀਦੀ।
ਬਿਲਕੁਲ ਜੀ, ਜਥੇਦਾਰ ਦੀ ਚੋਣ ਵਿਧੀ ਕੀ ਹੋਣੀ ਹੈ, ਜਥੇਦਾਰ ਦਾ ਅਧਿਕਾਰ ਖੇਤਰ ਕਿਵੇਂ ਦਾ ਹੋਵੇ, ਜਥੇਦਾਰ ਦੇ ਜਿਹੜੇ ਫੈਸਲੇ ਆ ਉਸ ਫੈਸਲਿਆਂ ਦਾ ਮਿਆਰ ਕੀ ਹੋਣਾ ਚਾਹੀਦਾ, ਔਰ ਇਹ ਜਿਹੜੇ ਤਿੰਨ ਚਾਰ ਸਵਾਲ ਹੈ ਬਹੁਤ ਵੱਡੇ ਸਵਾਲ ਹੈ ਔਰ ਬਹੁਤ ਅਹਿਮੀਅਤ ਰੱਖਦੇ ਆ। ਹਰ ਸਿੱਖ ਦੇ ਜ਼ਿਹਨ ਵਿੱਚ ਸਵਾਲ ਹੁੰਦੇ ਆ ਪਰ ਸਵਾਲਾਂ ਦਾ ਜਵਾਬ ਨਹੀਂ ਮਿਲਦਾ। ਔਰ ਬਹੁਤੀ ਵਾਰ ਜਿਹੜਾ ਜਥੇਦਾਰਾਂ ਦਾ ਜਿਹੜਾ ਮਿਆਰ ਹੈ ਜਾਂ ਜਥੇਦਾਰਾਂ ਦਾ ਜਿਹੜਾ ਥੰਬ ਆ ਅੱਜ ਡੇਗ ਦਿੱਤਾ ਗਿਆ। ਫੈਸਲੇ ਇਹੋ ਜਿਹੇ ਲਏ ਜਾਂਦੇ ਆ, ਪਹਿਲਾਂ ਉਹ ਫੈਸਲੇ ਅਕਾਲ ਤਖਤ ਤੋਂ ਦਿੱਤੇ ਜਾਂਦੇ ਆ, ਹੁਕਮਨਾਮਾ ਜਾਰੀ ਕਰ ਦਿੱਤਾ ਜਾਂਦਾ ਤੇ ਫਿਰ ਉਹਨਾਂ ਫੈਸਲਿਆਂ ਨੂੰ ਦੋ ਸਾਲ ਬਾਅਦ ਰੱਦ ਕਰ ਦਿੱਤਾ ਜਾਂਦਾ। ਇੱਕ ਬੰਨੇ ਕਿਹਾ ਜਾਂਦਾ ਵੀ ਅਕਾਲ ਦਾ ਤਖਤ ਆ ਤੇ ਅਕਾਲ ਦੇ ਤਖਤ ਤੋਂ ਉਹ ਫੈਸਲੇ ਲਏ ਜਾਂਦੇ ਆ ਜਿਹੜੇ ਕਦੀ ਰੱਦ ਨਹੀਂ ਹੁੰਦੇ, ਤੇ ਅਕਾਲ ਦੇ ਤਖਤ ਤੋਂ ਜਦੋਂ ਫੈਸਲੇ ਲੈ ਕੇ ਰੱਦ ਕੀਤੇ ਜਾਂਦੇ ਆ ਤੇ ਫਿਰ ਐਵੇਂ ਲੱਗਦਾ ਹੈ ਕਿ ਜਥੇਦਾਰਾਂ ਦਾ ਜਿਹੜਾ ਮਖੌਲ ਬਣਾਇਆ ਜਾ ਰਿਹਾ ਔਰ ਇਹ ਲਗਾਤਾਰ ਹੋ ਰਿਹਾ। ਪਿਛਲੇ ਦਿਨੀ ਜਿਵੇਂ ਜਥੇਦਾਰਾਂ ਨੂੰ ਆਪ ਹੀ ਲਾ ਦਿੱਤਾ ਜਾਂਦਾ ਤੇ ਰਾਤੋਂ ਰਾਤ ਹੀ ਉਹਨਾਂ ਨੂੰ ਲਾਹ ਦਿੱਤਾ ਜਾਂਦਾ, ਤੇ ਕਈ ਜਥੇਦਾਰਾਂ ਦੇ ਤੇ ਹਾਲਾਤ ਇਹੋ ਜਿਹੇ ਸੀ, ਸਵੇਰੇ ਚਾਰ ਵਜੇ ਉਹਨਾਂ ਨੂੰ ਇਸ਼ਨਾਨ ਕਰਨ ਜਾਂਦੇ ਤੇ ਕਹਿੰਦੇ ਭਾਈ ਤੌਲੀਆ ਇੱਥੇ ਰੱਖ ਤੇ ਪਹਿਲਾਂ ਅਸਤੀਫਾ ਦੇ। ਇੱਦਾਂ ਦੇ ਹਾਲਾਤ ਵੀ ਬਣੇ ਹੋਏ ਆ। ਤੇ ਹੁਣ ਵੀ ਦੋ ਆ ਜਿਹੜਾ ਦੋ ਤਿੰਨ ਮਹੀਨਿਆਂ ਵਿੱਚ ਲਗਾਤਾਰ ਤਿੰਨ ਜਥੇਦਾਰ ਬਦਲ ਦਿੱਤੇ ਗਏ ਆ। ਕਾਰਨ ਇਹ ਕੀ ਹੈ? ਜਦੋਂ ਉਹਨਾਂ ਨੇ ਸੱਚ ਬੋਲਣ ਦੀ ਗੱਲ ਕੀਤੀ ਜਦੋਂ ਦੱਸਿਆ ਵੀ ਤੁਸੀਂ ਆਪਣੀ ਜਗ੍ਹਾ ਤੇ ਗਲਤ ਹੋ ਔਰ ਤੁਸੀਂ ਪੰਥ ਦਾ ਘਾਣ ਕੀਤਾ, ਸਿੱਖੀ ਸਿਧਾਂਤਾਂ ਦਾ ਘਾਣ ਕੀਤਾ ਵਾ, ਤੇ ਉਹਨਾਂ ਨੇ ਉਹਨਾਂ ਨੂੰ ਚੱਲਦਾ ਰਾਹ ਚੱਲਦਾ ਵਿਖਾ ਦਿੱਤਾ ਵੀ ਹੁਣ ਤੁਸੀਂ ਜਾਓ, ਤੁਹਾਡੀ ਜਥੇਦਾਰਾਂ ਦੀ ਲੋੜ ਨਹੀਂ। ਹੁਣ ਉਹਨਾਂ ਨੇ ਆਪਣੇ ਨਵੇਂ ਜਿਹੜੇ ਜਥੇਦਾਰ ਹੈ, ਜਿਹੜੀ ਉਹਨਾਂ ਦੀ ਬੋਲੀ ਬੋਲ ਸਕਣ, ਉਹ ਜਥੇਦਾਰ ਫੇਰ ਉੱਥੇ ਲਾ ਲਏ ਆ। ਤੇ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਹੁਣ ਧਾਮੀ ਸਾਹਿਬ ਕਹਿੰਦੇ ਵੀ ਜਥੇਦਾਰ ਲਾਉਣ ਦੀ ਚੋਣ ਵਿਧੀ ਕੀ ਹੋਵੇ, ਇਹਨਾਂ ਦਾ ਅਧਿਕਾਰ ਖੇਤਰ ਕੀ ਹੋਵੇ, ਸੁਝਾਅ ਦਿੱਤੇ ਜਾਣ। ਅੱਜ ਸ਼੍ਰੋਮਣੀ ਖਾਲਸਾ ਪੰਚਾਇਤ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ 'ਚ ਇਹ ਸੁਝਾਅ ਦਿੱਤੇ ਗਏ ਆ ਕਿ ਜਥੇਦਾਰ ਦਾ ਪਿਛੋਕੜ ਕੀ ਹੈ, ਚੋਣ ਵਿਧੀ ਕੀ ਹੈ, ਅਧਿਕਾਰ ਖੇਤਰ ਕੀ ਹੈ, ਜਥੇਦਾਰਾਂ ਨੇ ਕਿਹੜੇ-ਕਿਹੜੇ ਫੈਸਲੇ ਅਕਾਲ ਤਖਤ ਸਾਹਿਬ ਤੇ ਕੀਤੇ ਜਾ ਸਕਦੇ ਆ, ਉਹ ਰਾਜਨੀਤੀ ਕਿੰਨੇ ਕੁ ਹੋ ਸਕਦੇ ਆ ਤੇ ਦੂਜੇ ਧਾਰਮਿਕ ਖੇਤਰ ਵਾਲੇ ਕਿੰਨੇ ਹੋ ਸਕਦੇ ਆ। ਇਹ ਸਾਰਾ ਕੁਝ ਇਸ ਸੱਤ ਪੰਨਿਆਂ ਦੇ ਜਿਹੜਾ ਉਹਨਾਂ ਨੂੰ ਜਿਹੜਾ ਹੈਗਾ ਪੈਂਫਲੇਟ ਬਣਾ ਕੇ ਦਿੱਤਾ ਜਾ ਰਿਹਾ। ਔਰ ਵੇਖਣ 'ਚ ਆਊਗਾ ਕਿ ਹੁਣ ਦੇਖਦੇ ਆ ਕਿ ਸ਼੍ਰੋਮਣੀ ਕਮੇਟੀ ਜਾਂ ਸਾਡੇ ਧਾਮੀ ਸਾਹਿਬ ਇਸ ਗੱਲ ਤੇ ਕਿੰਨਾ ਕੁ ਆਪਣਾ ਧਿਆਨ ਦਿੰਦੇ ਆ, ਜਾਂ ਉਹਨਾਂ ਦਾ ਜਿਹੜਾ ਬਿਆਨ ਹੈ ਮਹਿਜ ਇੱਕ ਲੋਕਾਂ ਨੂੰ ਵਿਖਾਵਾ ਜਾਂ ਲੋਕਾਂ ਦੇ ਜਿਹੜੀ ਸੰਪਤੀ ਲੈਣ ਵਾਸਤੇ ਕੀਤਾ ਗਿਆ। ਇਹ ਵੇਖਣ 'ਚ ਆਪਾਂ ਆਉਣ ਵਾਲੇ ਸਮੇਂ ਦੇਖਦੇ ਰਵਾਂਗੇ। ਸਰਦਾਰ ਸੁਖਦੇਵ ਸਿੰਘ ਜੀ, ਜਿਹੜਾ ਅੱਜ ਹਾਲਾਤ ਪੰਥ ਦੇ ਬਣੇ ਹੋਏ ਆ, ਕਿਉਂਕਿ ਜਥੇਦਾਰਾਂ ਵੱਲੋਂ ਜਿਹੜੇ ਫੈਸਲੇ ਸਮੇਂ ਸਿਰ ਲਏ ਜਾਣੇ ਚਾਹੀਦੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਮੇਂ ਸਿਰ ਧਾਰਮਿਕ ਖੇਤਰ ਵਿੱਚ ਜਿਹੜੇ ਬੱਚਿਆਂ ਦੇ ਸੰਭਾਲ ਲਈ, ਬੱਚਿਆਂ ਦੇ ਸਿੱਖੀ ਵਾਸਤੇ ਜੋ ਕੀਤਾ ਜਾਣਾ ਚਾਹੀਦਾ, ਉਹ ਕੀਤਾ ਨਹੀਂ ਗਿਆ।
ਜੀ ਜੀ
ਤੇ ਅੱਜ ਭਾਵੇਂ ਕਿ ਅਸੀਂ ਕਹਿੰਦੇ ਹਾਂ ਆਜ਼ਾਦ ਹਸਤੀ, ਪਰ ਸਾਡੇ ਤੇ ਵੀ ਕਿਤੇ ਨਾ ਕਿਤੇ ਉਹ ਜਿਹੜਾ ਹੈਗਾ ਵਾ ਗਲਬਾ ਬਾਹਮਣ ਦਾ ਪਿਆ ਹੋਇਆ, ਤੇ ਅਸੀਂ ਬਾਹਮਣ ਦੀ ਉਹ ਪ੍ਰਕਿਰਿਆ ਲਗਾਤਾਰ ਲਾਗੂ ਕੀਤੀਆਂ ਹੋਈਆਂ ਗੁਰਦੁਆਰਿਆਂ 'ਚ।
ਪਿਆ ਹੋਇਆ। ਅਕਾਲ ਤਖਤ ਦੇ ਅਕਾਲ ਚੈਨਲ ਦੇ ਸਰੋਤਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਅੱਜ ਜੋ ਉੱਥੇ ਹਾਲਾਤ ਆ ਉਹ ਨੇ ਗੁਲਾਮਾਂ ਦੇ ਗੁਲਾਮ। ਸਾਹਿਬ ਮਹਿੰਦਰ ਸਿੰਘ ਜੋਚਕ ਬਹੁਤ ਬਹੁਤ ਵਿਦਵਾਨ ਹੋਏ ਨੇ, ਜਿਨ੍ਹਾਂ ਨੇ ਗੁਰਮਤਿ ਦੀ ਗੱਲ ਕੀਤੀ ਆ, ਬਹੁਤ ਸਾਰੇ ਲਿਖਤਾਂ ਨੇ। ਸ਼੍ਰੋਮਣੀ ਜਿਹੜੀ ਕਾਲਜ ਨੇ ਜਾਂ ਜਿੰਨੇ ਵੀ ਵਿੱਦਿਅਕ ਅਦਾਰੇ ਨੇ ਉਹਨਾਂ ਦੇ ਮੋਢੀਆਂ 'ਚ ਹੋ ਰਹੇ ਨੇ, ਉਹਨਾਂ ਨੇ ਵੀ ਇੱਕ ਇਹ 'ਤੇ ਕਿਤਾਬ ਲਿਖੀ ਸੀ ਉਦੋਂ ਜਦੋਂ ਇਹਨਾਂ ਨੇ ਜਿੰਨੇ ਵੀ ਵਿਦਵਾਨ ਉੱਠੇ, ਜਿਨ੍ਹਾਂ ਨੇ ਵੀ ਗੁਰੂ ਦੀ ਗੱਲ ਕੀਤੀ, ਗੁਰੂ ਪੰਥ ਦੇ ਬਾਅਦ ਜਿਨ੍ਹਾਂ ਗੁਰੂ ਦੇ ਗੁਰੂ ਗ੍ਰੰਥ ਦੀ ਗੱਲ ਕੀਤੀ, ਜਦੋਂ ਇਹੀ ਸ਼੍ਰੋਮਣੀ ਕਮੇਟੀ ਤੇ ਇਹੀ ਸ਼੍ਰੋਮਣੀ ਕਮੇਟੀ ਦੇ ਥਾਪੇ ਹੋਏ ਜਥੇਦਾਰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਇੱਕ ਹੋਰ ਗ੍ਰੰਥ ਜਿਹੜੇ ਸਾਬਤ ਕਰ ਰਹੇ ਸੀ, ਜਦੋਂ ਕਿ ਤਿੰਨ ਸੌ ਸਾਲਾਂ ਚਾਰ ਸੌ ਸਾਲਾਂ ਗੁਰੂ ਗ੍ਰੰਥ ਸਾਹਿਬ ਦੀ ਇੱਕ ਦਾ ਗੁਰਤਾ ਗੱਦੀ, ਦੂਸਰਾ ਪਹਿਲਾ ਪ੍ਰਕਾਸ਼ ਸੀ, ਦੋ ਹਜ਼ਾਰ ਤਿੰਨ ਦੀ ਗੱਲ ਆ, ਦੋ ਹਜ਼ਾਰ ਅੱਠ ਦੀ ਗੱਲ ਆ।
ਜੀ ਜੀ ਸੰਪੂਰਨ।
ਹਾਂਜੀ, ਇਹ ਇਹਨਾਂ ਨੇ ਉਹ ਸਥਾਪਿਤ ਕਰਨ ਦੀ ਕੋਸ਼ਿਸ਼, ਕਿਉਂ? ਕਿਉਂਕਿ ਇਹ ਗੁਲਾਮ ਨੇ, ਗੁਲਾਮਾਂ ਦੇ ਗੁਲਾਮ, ਇਹਨਾਂ ਦੀ ਆਪਣੀ ਕੋਈ ਸੋਚ ਨਹੀਂ। ਇਹਨਾਂ ਨੂੰ ਜਿਵੇਂ ਡਾਇਰੈਕਸ਼ਨ ਮਿਲਦੀ ਹੈ, ਜਿਵੇਂ ਨਾ ਜਿਉ ਨਚਾਏ ਤਿਉ ਨੱਚੇ, ਇਹ ਪੱਪੜ ਨੇ। ਮੈਂ ਤੇ ਇਹ ਕਹਿਣ 'ਚ ਵੀ ਸੰਕੋਚ ਨਹੀਂ ਕਰਾਂਗਾ ਨਾ ਤੇ ਇਹਨਾਂ ਦੀ ਆਪਣੀ ਕੋਈ ਵਿੱਦਿਅਕ, ਜਿਵੇਂ ਹੁਣੇ ਵੀਰ ਜੀ ਹੋਣਾਂ ਨੇ ਇਹਦੇ 'ਚ ਲਿਖਿਆ ਕਿ ਜਿਹੜਾ ਵੀ ਮੁੱਖ ਸੇਵਾਦਾਰ ਜਾਂ ਜਥੇਦਾਰ ਜਿਹਨੂੰ ਕਿਹਾ ਜਾਂਦਾ ਉਹਦੀ ਯੋਗਤਾ ਕੀ ਆ। ਹੁਣ ਜਿਹੜੇ ਪ੍ਰੈਜ਼ੈਂਟ ਥਾਪੇ ਗਏ ਜਾਂ ਪਿਛਲੇ ਥਾਪੇ ਗਏ ਉਹਨਾਂ ਦੀ ਯੋਗਤਾ ਕੀ ਸੀ?
ਕਿ ਕੇਵਲ ਉਹ ਜੀ ਹਜ਼ੂਰ ਨੇ। ਗਿਆਨੀ ਗੁਰਬਚਨ ਸਿੰਘ ਦਾ ਲੈ ਲਓ, ਅਗਰ ਉਹ ਜੀ ਹਜ਼ੂਰ ਨਾ ਹੁੰਦਾ ਤੇ ਇੰਨਾ ਕੁਕਰਮ ਕਰਦਾ, ਇੰਨਾ ਕੁਕਰਮ ਉਹਦੇ ਕੋਲ ਕਰਾਇਆ ਜਾਂਦਾ? ਇਹਦਾ ਮਤਲਬ ਗੁਲਾਮਾਂ ਦੇ ਗੁਲਾਮ। ਸੋ ਇਸ ਵੇਲੇ ਕੋਸ਼ਿਸ਼ ਇਹ ਹੈ ਕਿ ਉਹ ਜਿਹੜੀ ਸਾਡੀ ਸੰਸਥਾ ਇਹ ਗੁਲਾਮਾਂ ਦੇ ਗੁਲਾਮ ਨਾ ਰਵੇ, ਇਹ ਅਗਵਾਈ ਲੈਣ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਤੋਂ, ਗੁਰੂ ਸਾਹਿਬ ਤੋਂ।
ਜੀ
ਸੰਗਤਾਂ ਦੇ ਜਿਹੜੇ ਵਿਚਾਰ ਨੇ, ਲੋਕ ਸਿੱਖਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਪਹਿਲ ਦੇਣ, ਨਾ ਕਿ ਜਿਹਦੇ ਥਾਪੇ ਹੋਏ ਆ, ਇੱਕ ਪਰਿਵਾਰ ਦੇ ਥਾਪੇ ਹੋਏ ਆ, ਉਹ ਬਾਰ-ਬਾਰ ਕਹਿਣ ਦੀ ਲੋੜ ਨਹੀਂ।
ਜੀ
ਉੱਥੇ ਨਾ ਕੋਈ ਜਥੇਦਾਰ ਆ, ਨਾ ਕੋਈ ਪ੍ਰਧਾਨ ਆ, ਨਾ ਕੋਈ ਐਸ ਜੀ ਮੈਂਬਰ ਆ, ਨਾ ਕੋਈ ਕਮੇਟੀ ਆ। ਉੱਥੇ ਇੱਕੋ ਇੱਕ ਚੀਜ਼ ਆ ਬਸ, ਉਹਦਾ ਨਾਂ ਲੈਣ ਦੀ ਵੀ ਲੋੜ ਨਹੀਂ, ਫਿਰ ਨਾਂ ਲੈਣਾ ਵੀ ਗੁਨਾਹ ਹੋ ਜਾਏਗਾ।
ਬਿਲਕੁਲ ਜੀ, ਗੱਲ ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਜਿੰਨਾ ਚਿਰ ਜਥੇਦਾਰ ਤੇ ਇੱਕ ਪਰਿਵਾਰ ਦਾ ਜਾਂ ਇੱਕ ਪਾਰਟੀ ਦਾ ਦਬਾਅ ਰਹੇਗਾ, ਉਹਨਾਂ 'ਚ ਸਹੀ ਫੈਸਲੇ ਨਹੀਂ ਹੋ ਸਕਦੇ। ਜਿਹਦਾ ਪਿੱਛੇ ਅਸੀਂ ਵੇਖ ਰਿਹਾ ਖਮਿਆਜਾ ਭੁਗਤ ਭੁਗਤ ਲਿਆ, ਸਰਸੇ ਵਾਲੇ ਦੇ ਹੱਕ 'ਚ ਹੁਕਮਨਾਮਾ ਜਾਰੀ ਕਰ ਦੇਣਾ, ਫਿਰ ਨਾਨਕਸ਼ਾਹੀ ਕੈਲੰਡਰ ਆਪ ਹੀ ਕਹਿ ਦੇਣਾ ਵੀ ਇਹ ਲਾਗੂ ਕੀਤਾ ਤੇ ਫਿਰ ਦੋ ਹਜ਼ਾਰ ਨੌ 'ਚ ਰੱਦ ਵੀ ਕਰਵਾ ਦੇਣਾ। ਤੇ ਇਸੇ ਤਰ੍ਹਾਂ ਧਨਵੰਤ ਸਿੰਘ ਵਾਲਾ ਕੇਸ ਉਸੇ ਅਕਾਲ ਤਖਤ ਤੋਂ ਉਸ ਧਨਵੰਤ ਸਿੰਘ ਨੂੰ ਬਾਇੱਜ਼ਤ ਬਰੀ ਕਰ ਦੇਣਾ, ਫਿਰ ਦੁਨਿਆਵੀ ਅਦਾਲਤ 'ਚ ਉਹਨੂੰ ਸਜ਼ਾ ਦਿੱਤੀ ਜਾਣੀ ਹੈ। ਹੋਰ ਬਹੁਤ ਸਾਰੇ ਇਹੋ ਜਿਹੇ ਜਿਹੜੇ ਜਥੇਦਾਰਾਂ ਵੱਲੋਂ ਹੁਕਮਨਾਮੇ ਜਾਰੀ ਕੀਤੇ ਗਏ ਜੋ ਦੁਨੀਆ ਦੀ ਕਚਹਿਰੀ ਵਿੱਚ ਉਹ ਝੂਠੇ ਸਾਬਤ ਹੋਏ। ਸਰਸੇ ਵਾਲੇ ਨੂੰ ਇਹਨਾਂ ਨੇ ਬਾਇੱਜ਼ਤ ਬਰੀ ਕਰ ਦਿੱਤਾ, ਅਦਾਲਤ ਨੇ ਉਹਨੂੰ ਸਜ਼ਾ ਦੇ ਦਿੱਤੀ, ਅੱਜ ਉਹ ਸੁਨਹਿਰੀਆ ਜੇਲ੍ਹ ਵਿੱਚ ਬੈਠਾ ਹੋਇਆ। ਜਿੰਨਾ ਚਿਰ ਕਿਸੇ ਪਾਰਟੀ ਦਾ ਦਬਾਅ, ਕਿਸੇ ਸੰਸਥਾ ਦਾ ਦਬਾਅ ਜਥੇਦਾਰ ਤੇ ਰਹੇਗਾ, ਓਨਾ ਚਿਰ ਪੰਥ ਦੇ ਦਬਾਅ ਵਿੱਚ ਨਹੀਂ ਰਹੇਗਾ। ਜਥੇਦਾਰ ਤੇ ਦਬਾਅ ਕੇਵਲ ਪੰਥ ਦਾ ਹੋਣਾ ਚਾਹੀਦਾ। ਉਹ ਪੰਥ ਨੂੰ ਸਾਹਮਣੇ ਰੱਖ ਕੇ ਪੰਥ ਦੇ ਹਿੱਤ ਵਿੱਚ ਜਦੋਂ ਤੱਕ ਫੈਸਲੇ ਨਹੀਂ ਕਰੇਗਾ, ਓਨਾ ਚਿਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਮੁੱਖ ਸੇਵਾਦਾਰ ਹੈ, ਜਿਹਨੂੰ ਜਥੇਦਾਰ ਦਾ ਨਾਂ ਦਿੱਤਾ ਜਾਂਦਾ ਹੈ, ਉਹ ਸਹੀ ਫੈਸਲੇ ਨਹੀਂ ਲੈ ਸਕਦਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਵਿਦਵਾਨਾਂ ਨੇ ਇਹ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਸੁਝਾਅ ਦਿੱਤੇ ਆ। ਆਉਣ ਵਾਲੇ ਸਮੇਂ 'ਚ ਦੇਖਦੇ ਆ ਕਿ ਇਹਨਾਂ ਸੁਝਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੰਨਾ ਕੁ ਅਮਲ ਕਰਦੀ ਹੈ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ।